ਲੋ ਜੀ ਮਿੱਤਰੋ, ਦੇਖੋ ਪਾਣੀ ਬਾਈ ਔਰ ਨੱਕਾ ਲਾ ਰੱਖਿਆ ਹੈਗਾ ਤੇ ਸਾਰਾ ਟੋਭੇ ਦਾ ਓਵਰਫਲੋ ਹੋ ਗਿਆ। ਦੇਖੋ ਪਾਣੀ ਹੀ ਪਾਣੀ ਹੈਗਾ ਧਰਮਪੁਰੇ ਪਿੰਡ।
ਨਾ ਇੱਧਰ ਉੱਤੋਂ ਦੀ ਪਾਣੀ ਲੰਘ ਗਿਆ ਨਾ, ਇਹ ਸਾਲਾ ਗਲਤ ਨਾ ਲੰਘਦਾ ਫੇਰ ਸਾਲਾ।
ਸਤਿ ਸ੍ਰੀ ਅਕਾਲ ਜੀ। ਦੇਖੋ ਕਿਵੇਂ ਭਾਰਤ ਦੇ ਪੰਜਾਬ ਵਿੱਚੋਂ ਕਿਸਾਨਾਂ ਦੀ ਜਮ੍ਹਾਂ ਪੂੰਜੀ ਰੁੜ ਕੇ ਪਾਕਿਸਤਾਨ ਦੇ ਵਿੱਚ ਆ ਗਈ ਹੈ। ਰੱਬ ਮਿਹਰ ਕਰੇ, ਇਹਨਾਂ ਦੀ ਪੂੰਜੀ ਇਹਨਾਂ ਨੂੰ ਵਾਪਸ ਮਿਲ ਜਾਵੇ। ਵਾਹਿਗੁਰੂ।
ਤੇਰੇ ਕੈਸੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ।
ਗੱਲ ਲਹਿੰਦੇ ਪੰਜਾਬ ਦੀ ਆ। ਤੁਹਾਡੇ ਸਾਹਮਣੇ ਦੇਖੋ, ਇਹ ਇੰਡੀਆ ਵਾਲੇ ਪੰਜਾਬ ਤੋਂ ਪਸ਼ੂ ਰੁੜ ਕੇ ਆਏ ਹਨ, ਜੋ ਇਸ ਟਾਈਮ ਪਾਕਿਸਤਾਨ ਵਿੱਚ ਚਲੇ ਗਏ ਹਨ। ਦੇਖੋ, ਲੋਕ ਇਹਨਾਂ ਪਸ਼ੂਆਂ ਨੂੰ ਇਕੱਠੇ ਕਰਕੇ ਇੱਕ ਥਾਂ ਤੇ ਜਗ੍ਹਾ ਇਕੱਠੇ ਕਰ ਰਹੇ ਹਨ। ਇਦੋਂ ਪਹਿਲਾਂ ਇਹਨਾਂ ਨੇ ਪੰਜਾਬ ਦੀ ਆ। ਤੁਹਾਡੇ ਸਾਹਮਣੇ ਦੇਖੋ, ਇਹ ਇੰਡੀਆ ਵਾਲੇ ਪੰਜਾਬ ਤੋਂ ਪਸ਼ੂ ਰੁੜ ਕੇ ਆਏ ਹਨ, ਜੋ ਇਸ ਟਾਈਮ ਪਾਕਿਸਤਾਨ ਵਿੱਚ ਚਲੇ ਗਏ ਹਨ। ਦੇਖੋ, ਲੋਕ ਇਹਨਾਂ ਪਸ਼ੂਆਂ ਨੂੰ ਇਕੱਠੇ ਕਰਕੇ ਇੱਕ ਥਾਂ ਤੇ ਜਗ੍ਹਾ ਇਕੱਠੇ ਕਰ ਰਹੇ ਹਨ। ਇਦੋਂ ਪਹਿਲਾਂ ਇਹਨਾਂ ਨੇ ਪੰਜ ਛੇ ਸੌ ਪਸ਼ੂ ਇਕੱਠੇ ਕਰ ਲਏ ਹਨ। ਇਹ ਸਾਰਾ ਹਾਲ ਪੰਜਾਬ ਦਾ ਹੈ। ਪੰਜਾਬ ਦਾ ਲਹਿੰਦਾ ਤੇ ਚੜ੍ਹਦੇ ਦਾ ਬੁਰਾ ਹਾਲ ਹੈ। ਵਾਹਿਗੁਰੂ। ਦਾਤਾ ਜੀ, ਇਹ ਕੀ ਖੇਡਾਂ ਖੇਡ ਰਹੇ ਹੋ ਪੰਜਾਬ ਵਾਸੀਆਂ ਨਾਲ? ਦੇਖੋ ਕਿਵੇਂ ਪਸ਼ੂ ਤਰ ਰਹੇ ਹਨ। ਹਾਹਾਕਾਰ ਮੱਚੀ ਹੋਈ ਹੈ, ਸਾਰੇ ਪਾਸੇ ਤਬਾਹੀ ਤਬਾਹੀ, ਚਾਹੇ ਲਹਿੰਦਾ ਪੰਜਾਬ ਹੈ, ਚਾਹੇ ਚੜ੍ਹਦਾ ਪੰਜਾਬ ਹੈ। ਦੇਖੋ, ਬੁਰਾ ਹਾਲ ਹੋਇਆ ਪਿਆ, ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਵਾਹਿਗੁਰੂ।
বেশি যাতা নাই। ਕਿੰਨਾ ਮੀਂਹ ਆਉਂਦਾ।
ਹਾਂਜੀ ਦੋਸਤੋ, ਬਹੁਤ ਭਾਰੀ ਬਰਸਾਤ ਹੋਈ ਸੀ ਤਿੰਨ ਚਾਰ ਦਿਨ ਪਹਿਲਾਂ। ਉਸ ਤੋਂ ਬਾਅਦ ਫੇਰ ਹਜੇ ਖੇਤਾਂ ਵਿੱਚੋਂ ਪਾਣੀ ਨਿਕਲਿਆ ਨਹੀਂ ਗਾ, ਫਸਲਾਂ ਐਵੇਂ ਡੁੱਬੀਆਂ ਪਈਆਂ ਹਨ ਤੇ ਅੱਜ ਮੀਂਹ ਫੇਰ ਦੁਬਾਰਾ ਸ਼ੁਰੂ ਹੋ ਗਿਆ।